ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਪੂ ਜੀ, ਚਾਹ ਪਾਣੀ ਹੈਗੀ ਏ? ਰੋਕਿਓ, ਚਾਹ ਪਾਣੀ ਹੈਗੀ ਏ?
ਹੈਗੀ।
ਦਿਓ ਯਾਰ, ਸਾਈਡ ਤੇ ਲਾ ਲਓ। ਅੱਜ ਸੌ ਰੁਪਇਆ ਕਮਾਇਆ ਸਾਰਾ?
ਹਾਂ।
ਅਸੀਂ ਸੌ ਰੁਪਇਆ ਕਮਾਇਆ।
ਇੱਕ ਸ਼ੂਗਰ ਆ, ਨਾਲ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ, ਸ਼ੂਗਰ ਆ, ਤੇ ਸੌ ਰੁਪਇਆ ਕਮਾਇਆ ਸਾਰਾ।
ਹਾਂ ਹਾਂ ਹਾਂ।
ਧੰਨ ਗੁਰੂ ਰਾਮਦਾਸ। ਇਹੀ ਵੇਚਦੇ ਹੋ ਹੈ, ਕੁਰਸੀਆਂ ਕੁਰਸੀਆਂ ਆਈਆਂ ਜੋ ਵੀ ਆ।
ਹਾਂਜੀ ਹਾਂ।
ਤੇ ਬੂਟ ਨਹੀਂ ਪਾਏ?
ਬੂਟ ਹੈਗੇ ਨਹੀਂ, ਚੱਪਲਾਂ ਜੀਆਂ ਪਾ ਲਈਆਂ।
ਬੂਟ ਨਹੀਂ ਹੈਗੇ?
ਨਹੀਂ।
ਲਾਓ, ਸਾਈਡ ਤੇ ਲਾਓ ਮਾੜਾ ਜਿਹਾ। ਜਾਂ ਬਾਕੀ ਬੂਟ ਹੈਗੇ ਆਪਣੇ ਕੋਲ ਭਾਜੀ। ਆਹ ਸਾਈਡ ਤੇ ਕਰੋ ਬਾਬਾ ਜੀ, ਤੁਹਾਨੂੰ ਬੂਟ ਬੂਟ ਦਿੰਦੇ ਹਾਂ। ਧੰਨ ਗੁਰੂ ਰਾਮਦਾਸ। ਲਿਆਓ, ਪਾ ਦਿਓ ਉਹਨਾਂ ਨੂੰ। ਉਹ ਵੀ ਚੱਲਿਆ ਲਿਫਾਫੇ ਕੱਢ ਲਿਆਓ। ਅੱਛਾ, ਤੇ ਬੂਟ ਮਤਲਬ ਹੈ ਹੀ ਨਹੀਂ ਹੈ ਕਿ ਲੈ ਲਏ ਨਹੀਂ ਗਏ?
ਨਹੀਂ, ਹੈਗੇ ਨਹੀਂ।
ਹੈਗੇ ਨਹੀਂ, ਲਏ ਨਹੀਂ ਗਏ।
ਕੰਮ ਹੀ ਨਹੀਂ ਹੈਗਾ ਤੇ ਕੰਮ ਇੱਕ ਸ਼ੂਗਰ ਹੋਈ ਨਾਲ ਕਈ ਦੋ ਆ।
ਅੱਛਾ, ਚਲੋ ਕੋਈ ਨਹੀਂ ਪਿਆਰਿਓ, ਬੂਟ ਜ਼ਰੂਰ ਪਾਇਆ ਕਰੋ, ਤੁਹਾਡੇ ਪੈਰ ਵੀ ਖਰਾਬ ਹੋ ਗਏ ਬਾਪੂ ਜੀ। ਆਖੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਤੇ ਬਾਪੂ ਜੀ, ਸੌ ਰੁਪਏ ਨਾਲ ਗੁਜ਼ਾਰਾ ਹੋ ਜਾਂਦਾ?
ਕੀ ਕਰੀਏ ਹੁਣ ਜੀ? ਆ ਇੱਕ ਹੱਥ ਨਹੀਂ ਕੰਮ ਕਰਦਾ।
ਆਹ ਕੀ ਹੱਥ ਨੂੰ, ਉਂਗਲ ਨੂੰ ਕੀ ਆਈ ਹੈ?
ਇਹ ਇੱਕ ਵਾਰੀ ਬੱਸ ਵੱਜੀ ਸੀ ਬੋਲਵੜ ਲਾ ਕੇ, ਉਧਰੋਂ ਆਈ ਨੂੰ ਜਾਣ ਡਿਆ ਤੇ ਬੱਸ ਇਧਰੋਂ ਆਈ ਨੂੰ ਆ ਗਈ।
ਅੱਛਾ।
ਉਹ ਬਾਬੇ ਸਿੱਧਾਂ ਦੀ ਜਗ੍ਹਾ ਨਹੀਂ ਕਿੱਥੇ ਲੰਗਰ ਜਿਹਾ ਲੱਗਾ ਹੈ, ਉੱਥੇ ਮਸਾਂ ਹੀ ਬਜੇ ਆਵੇ।
ਵਾਹਿਗੁਰੂ ਵਾਹਿਗੁਰੂ। ਹਾਂਜੀ ਹਾਂਜੀ ਹਾਂਜੀ। ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਹਾਂਜੀ।
ਤੇ ਬਾਕੀ ਬੂਟ ਤਾਂ ਬਹੁਤ ਸੋਹਣੇ ਲੱਗਣ ਦੇ ਪਾਏ ਹੋਏ ਆ।
ਨਹੀਂ, ਆ ਗਏ, ਆ ਗਏ, ਆ ਗਏ, ਆ ਖੁੱਲ ਜਾਣੇ ਇਹ।
ਹੈਂ,
ਹਾਂ।
ਇਹ ਤੇ ਖੁੱਲ ਜਾਣੇ ਆ
ਹਾਂਜੀ
ਬੂਟ, ਤੇ ਖੁੱਲ ਜਾਣੇ ਆ, ਬੜੇ ਸੋਹਣੇ ਬੂਟ ਆ ਗਏ ਆ।
ਹਾਂ।
ਤੇ ਸੌ ਰੁਪਿਆ ਕਮਾਇਆ ਹੈ। ਹਾਂ।
ਉਹ ਚੌਂ ਪੰਜਾਂ ਮਹਿਰਮ ਸਿੰਘਾਂ ਦਾ ਕੰਮ ਕੀਤਾ ਸਫਾਈ ਦੇ, ਉਹਦੀ ਸਿਲੰਡਰ ਭਰਾ ਲਈ ਮੈਨੂੰ।
ਅੱਛਾ ਅੱਛਾ।
ਹਾਂ, ਸਿਲੰਡਰ ਨਹੀਂ ਹੈਗਾ ਸਾਰਾ।
ਤੇ ਇਹਦੇ ਕਿੰਨੇ ਪੈਸੇ ਹੋਣੇ ਮੈਂ ਦਵਾਂ ਉਹਦੇ ਪੌਣੀਆਂ ਦੇ?
ਹਾਂਜੀ, ਚੱਲ ਰਹਿਣ ਦਿਓ, ਵੀਹ ਰੁਪਈਏ ਬਣਨੇ, ਰਹਿਣ ਦਿਓ, ਕੋਈ ਗੱਲ ਨਹੀਂ।
ਪੌਣੀਆਂ ਦੇ ਹੈ। ਆ ਫੜੋ ਫੇ ਪੈਸੇ ਜੀ, ਰੱਖੋ ਰੱਖੋ, ਰੱਖ ਲਓ, ਕੋਈ ਨਹੀਂ।
ਨਹੀਂ, ਰਹਿਣ ਦਿਓ, ਕੋਈ ਗੱਲ ਨਹੀਂ। ਹਾਂ, ਅੱਜ ਕੰਮ ਤੋਂ ਫੜ ਕੇ ਲਿਆਈ ਸੀ। ਆ ਕਮਲ ਹਸਪਤਾਲ ਲਾਗੇ ਨਹੀਂ ਦੁਕਾਨਾਂ?
ਚਲੋ, ਆ ਤੁਹਾਡੇ ਕੋਲ ਆ ਗਏ ਪੈਸੇ, ਠੀਕ ਹੈ।
ਹਾਂ, ਆ ਰਹਿਣ ਦਿਓ ਪੈਸੇ, ਕੋਈ ਗੱਲ ਨਹੀਂ।
ਤੇ ਕਿ ਨਹੀਂ ਨਹੀਂ ਪੈਸੇ ਰੱਖੋ ਤੁਸੀਂ, ਆ ਤੁਹਾਡੇ ਵਾਸਤੇ ਆ, ਇਹ ਮਹਾਰਾਜ ਨੇ ਇੱਥੇ ਭੇਜੇ ਆ।
ਹਾਂਜੀ, ਉਹ ਮਾਂ ਸਿਲੰਡਰ ਭਰਾਵਾਂਗੇ, ਬ- ਭਰਾ ਦੀ ਹਵੇਲੀ 'ਚ ਰਹਿਣੀ ਉਹਨਾਂ ਦੀਆਂ ਗੱਡੀਆਂ ਗੱਡੀ, ਕੋਈ ਗੱਲ ਨਹੀਂ।
ਹਾਂ, ਬੂਟ ਪਾ ਕੇ ਜਾਣੇ ਆ, ਠੀਕ ਹੈ।
ਹਾਂਜੀ ਹਾਂ
ਚਲੋ ਠੀਕ ਹੈ ਪਿਆਰਿਓ, ਬਹੁਤ ਸੋਹਣਾ ਹੋ ਗਿਆ। ਚਲੋ ਜੀ, ਸੋਹਣਾ ਲੱਗਾ। ਸਿੰਘ ਸਾਹਿਬ, ਤੁਸੀਂ ਕੰਮ ਕਰੋ, ਰੁਜ਼ਗਾਰ ਕਰੋ, ਬਹੁਤ ਸੋਹਣਾ।
ਹਾਂਜੀ
ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸੋਹਣੇ ਤੇ ਬਾਬਾ ਜੀ ਬੂਟ।
ਉਹ ਬਾਬੇ ਟਾਹਲਾ ਸਾਹਿਬ ਦੇ ਵੀ ਮੈਂ ਜਾਣਾ। ਹਾਂ, ਉੱਥੇ ਵੀ ਆਇਆ ਤੋਂ ਕੰਮ ਕਰਕੇ ਨਾ ਹੁਣ ਚੱਲ ਜਾਣਾ ਬਸ।
ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਬਹੁਤ ਸੋਹਣੇ ਲੱਗਣ ਦੇ।
ਹਾਂ।
ਚਲੋ ਠੀਕ ਹੈ ਜੀ, ਓਕੇ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸੋ ਵੱਡੇ ਵੱਡੇ ਲੰਗਰ ਅਸੀਂ ਲਾ ਲਏ ਆ, ਪਰ ਆਹ ਬਜ਼ੁਰਗਾਂ ਨੇ ਸੌ ਰੁਪਈਆ ਕਮਾਇਆ ਸਾਰਾ, ਤੇ ਕੁਝ ਮੈਂ ਅਸੀਂ ਦੇਤੀ ਆ। ਪਰ ਅਜਿਹੇ ਬਜ਼ੁਰਗਾਂ ਨੂੰ ਕਿਹਾ ਕਰੋ ਜਿਨ੍ਹਾਂ ਦੇ ਕੋਲ ਵਾਕਈ ਜਿਨ੍ਹਾਂ ਨੂੰ ਲੋੜ ਆ, ਜਿਹੜੇ ਰੁਜ਼ਗਾਰ ਕਰਦੇ, ਕਿਰਤ ਕਰਦੇ ਆ। ਵਾਹਿਗੁਰੂ, ਸਵਾਸ ਸਵਾਸ ਗੁਰੂ ਰਾਮਦਾਸ।